ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਦੱਸ ਦਈਏ ਕਿ ਹਾਈ ਕੋਰਟ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਮਾਮਲੇ ਦੇ ਉੱਤੇ ਸੁਣਵਾਈ ਹੋਈ ਹੈ। ਹਾਈ ਕੋਰਟ ਦਾ ਸਵਾਲ ਹੈ ਕਿ ਕਿੱਥੇ ਹੋਇਆ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ। ਸੋ ਹਾਈ ਕੋਰਟ ਨੇ ਸਵਾਲ ਕੀਤਾ ਹੈ ਤੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਰਿਪੋਰਟ ਹੈ ਜਿਹੜੀ ਆਪਣੀ ਸੌਂਪੀ ਗਈ ਸੀ। ਵੱਡੀ ਤੇ ਅਹਿਮ ਜਾਣਕਾਰੀ ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਵੱਡੀ ਤੇ ਅਹਿਮ ਜਾਣਕਾਰੀ ਦੱਸ ਦਈਏ ਕਿ ਹਾਈ ਕੋਰਟ ਵੱਲੋਂ ਇੱਕ ਸਵਾਲ ਹੈ ਜਿਹੜਾ ਕੀਤਾ ਗਿਆ, ਨਾਲ ਹੀ ਪ੍ਰਸ਼ਾਸਨ ਨੇ ਕਿਹਾ ਕਿ ਇੰਟਰਵਿਊ ਪੁਰਾਣਾ ਹੈ ਤੇ ਪੰਜਾਬ ਦੀ ਜੇਲ੍ਹ ਦਾ ਇੰਟਰਵਿਊ ਨਹੀਂ ਹੈ। ਤੋਂ ਨਵਾਂ ਮੋੜ ਹੈ ਜਿਹੜਾ ਇਸ ਮਾਮਲੇ 'ਚ ਆ ਗਿਆ, ਕਿਉਂਕਿ ਹਾਈ ਕੋਰਟ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਮਾਮਲੇ ਨੂੰ ਲੈ ਕੇ ਸੁਣਵਾਈ ਹੋਈ ਹੈ। ਹਾਈ ਕੋਰਟ ਵੱਲੋਂ ਸਵਾਲ ਕੀਤਾ ਗਿਆ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਿੱਥੇ ਹੋਈ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਆਪਣੀ ਰਿਪੋਰਟ ਹੈ ਜਿਹੜੀ ਦਾਖਲ ਕੀਤੀ ਗਈ ਸੀ, ਕਿਉਂਕਿ ਕੋਈ ਸਬੂਤ ਨਹੀਂ ਮਿਲਿਆ ਕਿ ਲਾਰੈਂਸ ਦਾ ਇੰਟਰਵਿਊ ਪੰਜਾਬ ਦੀ ਕਿਸੇ ਵੀ ਜੇਲ੍ਹ ਦਾ ਹੋ ਸਕਦਾ ਹੈ। ਸੋ ਪ੍ਰਸ਼ਾਸਨ ਨੇ ਕਹਿ ਦਿੱਤਾ ਕਿ ਇੰਟਰਵਿਊ ਇਹ ਪੁਰਾਣਾ ਤੇ ਪੰਜਾਬ ਦੀ ਜੇਲ੍ਹ ਦਾ ਇੰਟਰਵਿਊ ਨਹੀਂ ਹੈ। ਸੋ ਵੱਡਾ ਮਾਮਲਾ ਹੈ ਕਿਉਂਕਿ ਇੰਟਰਵਿਊ ਹੋਈ ਹੈ ਤੇ ਆਖਿਰ ਇਹ ਇੰਟਰਵਿਊ ਕਿਸ ਜੇਲ੍ਹ ਦੀ ਹੋਈ ਹੈ, ਇਸ ਦੇ ਉੱਤੇ ਸਸਪੈਂਸ ਹਲੇ ਵੀ ਬਰਕਰਾਰ ਹੈ। ਵੱਡੀ ਤੇ ਅਹਿਮ ਜਾਣਕਾਰੀ ਇਸ ਵੇਲੇ ਸਾਹਮਣੇ ਆ ਰਹੀ ਹੈ। ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਜੋ ਜੇਲ੍ਹ ਦੇ ਵਿੱਚ ਇੰਟਰਵਿਊ ਹੁੰਦੀ ਹੈ, ਉਸ ਤੋਂ ਬਾਅਦ ਹਾਈ ਕੋਰਟ 'ਚ ਸੁਣਵਾਈ ਹੋਈ ਹੈ ਤੇ ਹਾਈ ਕੋਰਟ ਵੱਲੋਂ ਸਵਾਲ ਕਰ ਦਿੱਤਾ ਗਿਆ। ਹਾਈ ਕੋਰਟ ਦਾ ਕਹਿਣਾ ਹੈ ਕਿ ਇਹ ਇੰਟਰਵਿਊ ਕਿਹੜੇ ਜੇਲ੍ਹ ਦੀ ਹੈ ਤੇ ਪ੍ਰਸ਼ਾਸਨ ਨੇ ਕਹਿ ਦਿੱਤਾ ਕਿ ਇੰਟਰਵਿਊ ਪੁਰਾਣਾ ਹੈ ਤੇ ਪੰਜਾਬ ਦੀ ਜੇਲ੍ਹ ਦੇ ਵਿੱਚ ਇਹ ਇੰਟਰਵਿਊ ਹੈ ਜਿਹੜੀ ਨਹੀਂ ਹੋਈ। ਸੋ ਇਸ ਵੇਲੇ ਦੀ ਅਹਿਮ ਤੇ ਵੱਡੀ ਜਾਣਕਾਰੀ ਦੱਸ ਦਈਏ ਕਿ ਗੈਂਗਸਟਰ ਜੇਲ੍ਹ ਦੇ ਵਿੱਚ ਬੰਦ ਹੈ ਲਾਰੈਂਸ ਬਿਸ਼ਨੋਈ ਜੀ ਦੀ ਕਿ ਕਾਫੀ ਟਾਈਮ ਪਹਿਲਾਂ ਜੇਲ੍ਹ ਦੇ ਵਿੱਚ ਇੰਟਰਵਿਊ ਹੁੰਦੀ ਹੈ, ਜਿਸ ਤੋਂ ਬਾਅਦ ਸਵਾਲ ਖੜੇ ਹੋ ਰਹੇ ਸਨ ਤੇ ਬਾਅਦ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਆਪਣੀ ਰਿਪੋਰਟ ਦਾਖਲ ਕੀਤੀ ਗਈ ਹੈ ਤੇ ਉਸ ਦੇ ਉੱਤੇ ਹੁਣ ਸੁਣਵਾਈ ਹੋਈ ਹੈ। ਸੋ ਇਸ ਖਬਰ ਦੇ ਉੱਤੇ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਅਮਿਤ ਸੇਠੀ ਵੀ ਸਾਡੇ ਨਾਲ ਜੁੜ ਚੁੱਕੇ ਨੇ। ਅਮਿਤ, ਇੱਕ ਵੱਡਾ ਸਵਾਲ ਸੀਗਾ ਕਿ ਆਖਿਰ ਕਿਹੜੀ ਜੇਲ੍ਹ ਸੀ ਜਿਹਦੇ ਵਿੱਚ ਇੰਟਰਵਿਊ ਹੁੰਦੀ ਹੈ, ਲੇਕਿਨ ਅੱਜ ਪ੍ਰਸ਼ਾਸਨ ਨੇ ਕਹਿ ਦਿੱਤਾ ਕਿ ਵੀਡੀਓ ਪੁਰਾਣੀ ਹੈ ਤੇ ਸਾਡੀ ਕਿਸੇ ਵੀ ਜੇਲ੍ਹ ਦੀ ਇਹ ਇੰਟਰਵਿਊ ਨਹੀਂ ਹੈ।
ਬਿਲਕੁਲ ਜਿੰਦਾ ਇੱਕ ਮਾਮਲਾ ਸਾਹਮਣੇ ਸੀਗਾ ਕਿ ਇੱਕ ਇੰਟਰਵਿਊ ਜਿਹੜੀ ਜੇਲ੍ਹ ਦੇ ਵਿੱਚ ਹੁੰਦੀ ਹੈ, ਉਸ ਮਾਮਲੇ ਵਿੱਚ ਜਿਹੜਾ ਹੁਣ ਨਵਾਂ ਰੁਖ ਆਇਆ ਤੇ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਜੇਲ੍ਹ ਪ੍ਰਸ਼ਾਸਨ ਵੱਲੋਂ ਕਿ ਜਿਹੜੀ ਇੰਟਰਵਿਊ ਹੈ ਪਹਿਲਾਂ ਹੋਈ ਸੀਗੀ, ਇਸ ਜਿਹੜੀ ਹੈ ਨਵੀਂ ਲੇਟੈਸਟ ਦੀ ਇੰਟਰਵਿਊ ਨਹੀਂ ਹੈ ਤੇ ਸਾਫ਼ ਤੌਰ ਤੇ ਜਿਹੜੀ ਇੰਟਰਵਿਊ ਹੋਈ ਸੀ ਉਸ ਮਾਮਲੇ ਨੂੰ ਨਕਾਰ ਦਿੱਤਾ ਗਿਆ।
ਅਮਿਤ, ਜਿਵੇਂ ਕਿ ਹਾਈ ਕੋਰਟ ਨੇ ਸਵਾਲ ਕਰ ਦਿੱਤਾ ਹੈ ਕਿ ਕਿਹੜੇ ਜੇਲ੍ਹ ਦੀ ਇੰਟਰਵਿਊ ਹੈ ਤੇ ਫਿਰ ਸਸਪੈਂਸ ਤਾਂ ਹਲੇ ਵੀ ਬਰਕਰਾਰ ਰਹਿ ਗਿਆ, ਕਿਉਂਕਿ ਕੋਈ ਵੀ ਸਾਫ਼ ਨਹੀਂ ਹੋ ਸਕਿਆ ਕਿ ਕਿਹੜੇ ਜੇਲ੍ਹ ਦੀ ਇੰਟਰਵਿਊ ਹੈ। ਫਿਰ ਹੁਣ ਇਸ ਮਾਮਲੇ ਨੂੰ ਆਉਣ ਵਾਲੇ ਸਮੇਂ 'ਚ ਕਿੱਦਾਂ ਦੇਖਿਆ ਜਾਂਦਾ ਹੈ?
ਆਪਣਾ ਅਗਰ ਸਿਸਟਮ ਗੱਲ ਕੀਤੀ ਜਾਵੇ, ਅਗਰ ਲਾਰੈਂਸ ਬਿਸ਼ਨੋਈ ਦੀ, ਵੱਡਾ ਨਾਮ ਜਿਹੜਾ ਹੈ ਸਾਹਮਣੇ ਆ ਰਿਹਾ ਸੀ, ਵੱਡੀ ਇੰਟਰਵਿਊ ਕਹਿ ਸਕਦੇ ਹਾਂ ਕਿ ਨਿੱਜੀ ਚੈਨਲ ਵੱਲੋਂ ਕੀਤੀ ਗਈ ਤੇ ਬਿਲਕੁਲ ਸਵਾਲੀਆ ਚਿੰਨ੍ਹ ਜ਼ਰੂਰ ਖੜੇ ਹੁੰਦੇ ਨੇ, ਕਿਉਂਕਿ ਸਾਫ਼ ਤੌਰ ਤੇ ਜਿਹੜਾ ਹੈ ਅਸੀਂ ਇਸ ਚੀਜ਼ ਨੂੰ ਡਿਨਾਈ ਨਹੀਂ ਕਰ ਸਕਦੇ, ਇੰਟਰਵਿਊ ਜਿਹੜੀ ਹੈ ਕਦੀ ਨਾ ਕਦੀ ਤਾਂ ਜ਼ਰੂਰ ਹੋਈ ਹੈ, ਕਿਉਂਕਿ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ ਕਿ ਇੱਕ ਤਰਫ ਤੇ ਜਿਹੜਾ ਹੈ ਲਾਰੈਂਸ ਹੈ ਤੇ ਦੂਸਰੀ ਤਰਫ ਤੇ ਜਿਹੜਾ ਐਂਕਰ ਜਿਹੜੇ ਸਵਾਲ ਪੁੱਛ ਰਿਹਾ, ਤੇ ਸਵਾਲ ਚਿੰਨ੍ਹ ਜ਼ਰੂਰ ਜਿਹੜੇ ਨੇ ਪ੍ਰਸ਼ਾਸਨ ਤੇ ਵੀ ਖੜੇ ਹੁੰਦੇ ਨੇ ਤੇ ਜਵਾਬ ਤਾਂ ਇਹਦਾ ਦੇਣਾ ਪਏਗਾ ਕਿ ਇੰਟਰਵਿਊ ਹੁੰਦੀ ਹੈ ਤੇ ਕਿਸ ਤਰ੍ਹਾਂ ਹੁੰਦੀ ਹੈ। ਹਾਲੇ ਕਿ ਜੇਲ੍ਹ ਪ੍ਰਸ਼ਾਸਨ ਜਿਹੜਾ ਹੈ ਪੱਲਾ ਝਾੜਦਾ ਜ਼ਰੂਰ ਦਿਖ ਰਿਹਾ, ਮਗਰ ਸਾਫ਼ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਗਾਜ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਅਧਿਕਾਰੀਆਂ ਤੇ ਗਿਰੇਗੀ।
ਨਹੀਂ ਅਮਿਤ, ਇੱਥੇ ਇਹ ਵੀ ਸਵਾਲ ਹੈ ਕਿ ਹੁਣ ਇਹਨਾਂ ਗੱਲਾਂ ਦੇ ਉੱਤੇ ਵੀ ਵਿਰਾਮ ਲੱਗ ਗਿਆ ਕਿ ਕਿਉਂਕਿ ਵਿਰੋਧੀ ਲਗਾਤਾਰ ਘੇਰਦੇ ਨਜ਼ਰ ਆ ਰਹੇ ਸੀ ਕਿ ਪੰਜਾਬ ਦੀਆਂ ਜੇਲ੍ਹਾਂ 'ਚ ਇੰਟਰਵਿਊ ਹੋ ਰਹੀ ਹੈ, ਲੇਕਿਨ ਜਾਂਚ ਪੜਤਾਲ ਕੀਤੀ ਗਈ ਹੈ ਤਾਂ ਹੀ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਪੰਜਾਬ ਦੀ ਜੇਲ੍ਹ ਦੀ ਇੰਟਰਵਿਊ ਨਹੀਂ ਹੈ ਤੇ ਪੁਰਾਣਾ ਇੰਟਰਵਿਊ ਹੈ।
ਬਿਲਕੁਲ ਬਿਲਕੁਲ ਇੰਟਰਵਿਊ ਤੇ ਜਿਹੜਾ ਹੈ ਸਾਫ਼ ਤੌਰ ਤੇ ਜਿਹੜਾ ਹੈ ਏਡੀਜੀਪੀ ਵੱਲੋਂ ਵੀ, ਜੇਲ੍ਹ ਵੱਲੋਂ ਵੀ ਕਿਹਾ ਗਿਆ ਹੈ ਕਿ ਇਹ ਜਿਹੜੀ ਇੰਟਰਵਿਊ ਹੈ ਰਾਜਸਥਾਨ ਦੀ ਜੇਲ੍ਹ ਦੀ ਜਿਹੜੀ ਹੈ ਦੱਸੀ ਜਾ ਰਹੀ ਹੈ।
ਜੀ।
ਮਗਰ ਦੇਖਣਾ ਹੋਵੇਗਾ ਕਿ ਮਗਰ ਇੰਟਰਵਿਊ ਹੁੰਦੀ ਹੈ, ਪੰਜਾਬ ਦਾ ਨਿੱਜੀ ਚੈਨਲ ਹੈ ਜਿਹੜਾ ਇੰਟਰਵਿਊ ਕਰ ਰਿਹਾ, ਹਾਲਾਂਕਿ ਨੈਸ਼ਨਲ ਚੈਨਲ ਵੀ ਆਪਾਂ ਕਹਿ ਸਕਦੇ ਹਾਂ, ਤੇ ਬਿਲਕੁਲ ਕਾਫੀ ਸਵਾਲ ਜਿਹੜੇ ਨੇ ਜ਼ਰੂਰ ਜਿਹੜੇ ਹੈ ਖੜੇ ਹੁੰਦੇ ਨੇ, ਅਧਿਕਾਰੀਆਂ ਨੂੰ ਵੀ ਜਿਹੜਾ ਹੈ ਪੁੱਛਿਆ ਜਾ ਸਕਦਾ ਹੈ ਕਿ ਸਮੇਂ ਸਮੇਂ ਤੇ ਜਿਹੜੀ ਸਰਕਾਰ ਹੈ ਉਹ ਵੀ ਜਿਹੜੀ ਸਵਾਲ ਚੱਕ ਰਹੀ ਹੈ ਕਿ ਇੰਟਰਵਿਊ ਹੁੰਦੀ ਹੈ ਤੇ ਕਿਸ ਤਰ੍ਹਾਂ ਹੁੰਦੀ ਕਿਸ ਤਰ੍ਹਾਂ ਹੈ।
ਜੀ। ਸੋ ਜਾਣਕਾਰੀ ਦੇਣ ਦੇ ਲਈ ਅਮਿਤ ਸੇਠੀ ਤੁਹਾਡਾ ਬਹੁਤ ਬਹੁਤ ਧੰਨਵਾਦ।